ਸ਼ਿਕਾ ਜੈਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਲਗਾਤਾਰ ਇੰਡੀਅਨ 에ਅਰ ਫੋਰਸ ਅਤੇ ਆਦਮੀ ਨਾਲ ਤਾਲਮਿਲ ਬਣਾਇਆ ਹੋਇਆ ਹੈ ਔਰ ਸਥਿਤੀ ਤੇ ਅਸੀਂ ਲਗਾਤਾਰ ਨਜ਼ਰ ਬਣਾਈ ਰੱਖੀ ਹੋਈ ਹੈ ਅ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹ ਰਹੀ ਹਾਂ ਤੇ ਤੁਹਾਨੂੰ ਅਪੀਲ ਕਰਨਾ ਚਾਹ ਰਹੀ ਹਾਂ ਕਿ ਅਸੀਂ ਦਿਨ ਵੇਲੇ ਵੀ ਥੋੜੇ ਜੇ ਇhtiyat ਵਰਤੀਏ ਜਿਵੇਂ ਕਿ ਜਿੱਥੇ ਜਾਣਾ ਜ਼ਰੂਰੀ ਨਹੀਂ ਹੈ ਅਸੀਂ ਬਾਹਰ ਜਾਣਾ ਅਵੋਇਡ ਕਰੀਏ ਜਿਆਦਾ ਤੋਂ ਜਿਆਦਾ ਹੋ ਸਕੇ ਤਾਂ ਇਨਡੋਰ ਰਹੀਏ ਆਪਣੇ ਘਰੇ ਰਹੀਏ ਗਲਾਸ ਦੀ ਵਿੰਡੋਜ਼ ਕੰਝ ਦੇ ਖਿੜਕੀਆਂ ਤੋਂ ਜਿੰਨਾ ਹੋ ਸਕੇ ਦੂਰ ਰਹੀਏ ਔਰ ਸਾਮਾਨਯ ਸਹਾਲਾਤ ਦੇ ਵਿੱਚ ਵੀ ਇਹ ਇਤਿਹਤ ਵਰਤੀ ਇਸ ਦੇ ਨਾਲ ਹੀ ਜਿਹੜੇ ਫੰਕਸ਼ਨਸ ਜਾਂ ਗੈਦਰਿੰਗਸ ਕੰਗਰੀਗੇਸ਼ਨਸ ਭਾਵੇਂ ਉਹ ਸੋਸ਼ਲ ਫੰਕਸ਼ਨਸ ਹੈ ਜਾਂ ਕੋਈ ਰਿਲੀਜੀਅਸ ਗੈਦਰਿੰਗਸ ਹੈ ਉਹਨਾਂ ਨੂੰ ਵੀ ਜਿੱਥੇ ਤੱਕ ਹੋ ਸਕੇ ਅਵੋਇਡ ਕਰੀਏ ਜਾਂ ਛੋਟਾ ਕਰੀਏ ਤਾਂ ਕਿ ਕਿਸੇ ਤਰ੍ਹਾਂ ਦਾ ਇਕੱਠ ਮੈਕਸਿਮਮ ਅਵੋਇਡ ਕੀਤਾ ਜਾ ਸਕੇ ਜਿਵੇਂ ਅਸੀਂ ਰਾਤ ਨੂੰ ਕੱਲ ਰਾਤ ਦੇਖਿਆ ਅਸੀਂ ਇੰਡੀਅਨ 에ਅਰ ਫੋਰਸ ਦੇ ਇੰਡੀਕੇਸ਼ਨ ਤੇ ਇੱਕ ਬਲੈਕਆਊਟ ਵੀ ਅਨਾਉਂਸ ਕੀਤਾ ਸੀ ਉਦੋਂ ਜਿਹੜੇ ਫੰਕਸ਼ਨਸ ਚੱਲ ਰਹੇ ਸੀ ਉਹਨਾਂ ਨੂੰ ਜੇ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਅਸੀਂ ਮੈਰਿਜ ਪੈਲੈਸਿਸ ਨੂੰ ਹੋਟੈਲਸ ਨੂੰ ਬੈਂਕੁਇਟ ਹਾਲਸ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੀ ਬੁਕਿੰਗਸ ਤੇ ਉਹਨਾਂ ਦੇ ਜਿਹੜੇ ਮਾਲਕ ਹਨ ਉਹ ਆਪਦੇ ਕਸਟਮਰਸ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਵੀ ਅਵੇਅਰ ਕਰਨ ਜਾਗਰੂਕ ਕਰਨ ਕਿ ਜਿੱਥੇ ਤੱਕ ਹੋ ਸਕੇ ਗੈਦਰਿੰਗ ਨੂੰ ਅਵੋਇਡ ਕੀਤਾ ਜਾਵੇ ਜਾਂ ਛੋਟਾ ਕੀਤਾ ਜਾਵੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੀ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ Uh, मुश्तैद है असं पूरी तरह तैयारी कर रहे हैं किसी तरह की राशन ज गैस रसोई की गैस ज होर किसी तरह के सामान की दी, किसी तरह की शोटेज साढ़े नहीं है तो कोई पैनिक जो घबरा वाली गल भी है नहीं लेकिन एट द सेम टाइम प्रिपरेशन करने ली ਅਸੀਂ ਸਿਵਲ ਡਿਫੈਂਸ ਦੀ એનਰੋਲਮੈਂਟ ਹਰ ਐਸਡੀਐਮ ਦਫ਼ਤਰ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ ਤੁਹਾਨੂੰ ਬਹੁਤ ਛੇਤੀ ਅਸੀਂ ਐਸਡੀਐਮ ਲੈਵਲ ਤੇ ਐਡਰੈਸ ਅਤੇ ਫੋਨ ਨੰਬਰ ਜੀ ਤੁਹਾਡੇ ਨਾਲ ਸਾਂਝੇ ਕਰਾਂਗੇ ਜਿੱਥੇ ਐਨਜੀਓ ਸਿਵਲ ਸੁਸਾਇਟੀ ਮੈਂਬਰਸ ਐਨਸੀਸੀ ਕਾਲਜ ਤੇ ਸਕੂਲਾਂ ਦੇ ਬੱਚੇ ਜਾ ਕੇ ਆਪੀ એનਰੋਲਮੈਂਟ ਕਰਕੇ ਵਕ ਵਕ ਤਰ੍ਹਾਂ ਦੀਆਂ ਸਰਵਿਸਿਜ਼ ਦੀਆਂ ਟ੍ਰੇਨਿੰਗ ਵੀ ਲੈ ਸਕਦੇ ਆ ਤਾਂ ਕਿ ਅਸੀਂ ਹੋਰ ਬਿਹਤਰ ਤਰੀਕੇ ਨਾਲ ਤਿਆਰ ਹੋਈਏ ਕਿ ਵੀ ਕਿਸੇ ਵੀ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰ ਸਕੀਏ ਫਿਰ ਇੱਕ ਵਾਰੀ ਤੁਹਾਡਾ ਜ਼ਿਲ੍ਹਾ ਪ੍ਰਸ਼ਾਸਨ ਦਾ ਹਮੇਸ਼ਾ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ ਔਰ ਅੱਗੇ ਵੀ ਇਸ ਤਰ੍ਹਾਂ ਦੀ ਸਾਥ ਦੀ ਸਹਿਯੋਗ ਦੀ ਅਸੀਂ ਉਮੀਦ ਕਰਦੇ ਹਾਂ ਧੰਨਵਾਦ ਜੀ